ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਨਵੇਂ ਪ੍ਰੋਗਰਾਮ ਦੇ ਨਾਲ 5 ਲੱਖ ਤੋਂ ਵੱਧ ਪ੍ਰਵਾਸੀ ਜੀਵਨ ਸਾਥੀ ਅਤੇ 50,000 ਤੋਂ ਵੱਧ ਬੱਚੇ ਅਮਰੀਕੀ ਨਾਗਰਿਕਤਾ ਦੇ ਵੱਲ ਵਧ ਸਕਣਗੇ। ਸੋਮਵਾਰ ਨੂੰ ਸ਼ੁਰੂ ਕੀਤੇ ਪ੍ਰੋਗਰਾਮ ਦੇ ਤਹਿਤ ਮਿਗੁਏਲ ਐਲੇਮੈਨ ਵਰਗੇ ਕਈ ਪ੍ਰਵਾਸੀਆਂ ਨੂੰ ਨਾਗਰਿਕਤਾ ਹਾਸਲ ਕਰਨ ਦਾ ਜਿਹੜਾ ਮੌਕਾ ਹੈ, ਉਹ ਮਿਲੇਗਾ। ਮਿਗੁਏਲ ਨੂੰ 4 ਸਾਲ ਦੀ ਉਮਰ ਦੇ ਵਿੱਚ ਮੈਕਸੀਕੋ ਤੋਂ ਅਮਰੀਕਾ ਲਿਆਂਦਾ ਗਿਆ ਸੀ ਅਤੇ ਉਹ ਹੁਣ 39 ਸਾਲਾਂ ਦਾ ਹੈ ਅਤੇ ਉਹ ਆਪਣੀ ਅਮਰੀਕੀ ਨਾਗਰਿਕ ਪਤਨੀ ਅਤੇ ਦੋ ਛੋਟੇ ਬੱਚਿਆਂ ਦੇ ਨਾਲ ਇੱਥੇ ਰਹਿੰਦਾ ਹੈ। ਤੇ ਬਾਈਡਨ ਦਾ ਇਹ ਪ੍ਰੋਗਰਾਮ ਉਹਨਾਂ ਪ੍ਰਵਾਸੀਆਂ ਦੇ ਲਈ ਵਿਸ਼ੇਸ਼ ਤੌਰ ਤੇ ਲਾਭਦਾਇਕ ਹੈ ਜੋ ਕਿ ਲੰਮੇ ਸਮੇਂ ਤੋਂ ਬਿਨਾਂ ਕਾਨੂੰਨੀ ਸਥਿਤੀ ਦੇ ਅਮਰੀਕਾ ਦੇ ਵਿੱਚ ਜਿਹੜਾ ਉਹ ਰਹਿ ਰਹੇ ਨੇ। ਅਤੇ ਇਹ ਕਦਮ 5 ਨਵੰਬਰ ਦੀਆਂ ਚੋਣਾਂ ਤੋਂ ਮਹੀਨਾ ਪਹਿਲੇ ਜਿਹੜਾ ਇਹ ਆਇਆ ਸੀ, ਜਿੱਥੇ ਕਿ ਰਿਪਬਲਿਕਨ ਗੈਰ ਕਾਨੂੰਨੀ ਇਮੀਗ੍ਰੇਸ਼ਨ ਦੇ ਸਖਤ ਰੁਖ ਜਿਹੜੇ ਆ ਉਹ ਅਪਣਾ ਜਿਹੜੇ ਆ ਉਹ ਰਹੇ ਸੀ। ਅਤੇ ਇਸ ਪ੍ਰੋਗਰਾਮ ਤੋਂ ਬਿਨਾਂ ਮੈਗੁਏਲ ਨੂੰ ਆਪਣੇ ਪਰਿਵਾਰ ਤੋਂ ਦੂਰ ਮੈਕਸੀਕੋ ਵਾਪਸ ਜਾਣਾ ਪੈਣਾ ਸੀ ਅਤੇ ਸ਼ਾਇਦ ਇੱਕ ਦਹਾਕਾ ਜਾਂ ਇਸ ਤੋਂ ਵੱਧ ਸਮੇਂ ਦੇ ਲਈ ਉੱਥੇ ਰਹਿਣਾ ਸੀ। ਪ੍ਰੋਗਰਾਮ ਫੈਮਲੀਜ਼ ਟੁਗੇਦਰ ਦਾ ਐਲਾਨ ਜੂਨ ਦੇ ਵਿੱਚ ਕੀਤਾ ਗਿਆ ਸੀ ਅਤੇ ਇਸ ਦੇ ਤਹਿਤ ਉਹ ਪ੍ਰਵਾਸੀ ਜੀਵਨ ਸਾਥੀ ਜੋ ਘੱਟੋ ਘੱਟ 10 ਸਾਲਾਂ ਤੋਂ ਅਮਰੀਕਾ ਦੇ ਵਿੱਚ ਰਹਿ ਰਹੇ ਹਨ, ਅਪਲਾਈ ਕਰ ਸਕਦੇ ਹਨ। ਅਤੇ ਇਸ ਸਕੀਮ ਦੇ ਨਾਲ 50,000 ਤੋਂ ਵੱਧ ਬੱਚਿਆਂ ਨੂੰ ਵੀ ਜਿਹੜਾ ਉਹ ਲਾਭ ਮਿਲੇਗਾ ਜਿਨ੍ਹਾਂ ਦੇ ਮਾਤਾ ਪਿਤਾ ਅਮਰੀਕੀ ਨਾਗਰਿਕ ਨੇ। ਅਤੇ ਰਿਪਬਲਿਕਨ ਪਾਰਟੀ ਦੇ ਨੇਤਾ ਇਸ ਪ੍ਰੋਗਰਾਮ ਦੇ ਵਿੱਚ ਦੀ ਜਿਹੜੀ ਜਨ ਮਾਫੀ ਵਜੋਂ ਆਲੋਚਨਾ ਕਰ ਰਹੇ ਨੇ। ਉਹ ਵਾਅਦਾ ਕਰ ਰਿਹਾ ਹੈ ਕਿ ਜੇਕਰ ਉਹ ਸੱਤਾ ਦੇ ਵਿੱਚ ਵਾਪਸ ਆਉਂਦਾ ਤਾਂ ਇਸ ਯੋਜਨਾ ਦੇ ਤਹਿਤ ਯੋਗ ਪ੍ਰਵਾਸੀ ਪਤੀ ਪਤਨੀ ਅਮਰੀਕਾ ਛੱਡਣ ਦੀ ਜ਼ਰੂਰਤ ਤੋਂ ਬਿਨਾਂ ਸਥਾਈ ਨਿਵਾਸ ਗ੍ਰੀਨ ਕਾਰਡ ਦੇ ਲਈ ਅਰਜ਼ੀ ਦੇ ਸਕਦੇ ਹਨ ਅਤੇ 3 ਸਾਲਾਂ ਦੇ ਵਿੱਚ ਨਾਗਰਿਕਤਾ ਦੀ ਜਿਹੜੀ ਅਰਜ਼ੀ ਆ ਉਹ ਲੈ ਸਕਦੇ ਨੇ। ਹਾਲਾਂਕਿ ਪ੍ਰੋਗਰਾਮ ਨੂੰ ਰਿਪਬਲਿਕਨਾਂ ਤੋਂ ਕਾਨੂੰਨੀ ਚੁਣੌਤੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਅਤੇ ਇਸ ਦੇ ਦੌਰਾਨ ਕਾਂਗਰਸ ਦੇ ਰਿਪਬਲਿਕਨ ਮੈਂਬਰਾਂ ਨੇ ਰਾਸ਼ਟਰਪਤੀ ਜੋ ਬਾਈਡਨ ਖਿਲਾਫ ਮਹਾਦੋਸ਼ ਮਾਮਲਾ ਦਰਜ ਕਰਵਾਇਆ, ਪਰ ਇਸ ਸੰਬੰਧੀ ਕੋਈ ਵੀ ਠੋਸ ਸਬੂਤ ਨਹੀਂ ਹੈ। ਇਸ ਮਾਮਲੇ ਦੇ ਵਿੱਚ ਬਾਈਡਨ ਨੇ ਆਪਣੇ ਬੇਟੇ ਹੰਟਰ ਬਿਡੇਨ ਦੇ ਵਿਦੇਸ਼ੀ ਕਾਰੋਬਾਰੀ ਮਾਮਲਿਆਂ ਨਾਲ ਜੁੜੇ ਭ੍ਰਿਸ਼ਟਾਚਾਰ ਤੇ ਦੋਸ਼ ਲੱਗੇ ਨੇ। ਹਾਲਾਂਕਿ ਇਸ ਗੱਲ ਦਾ ਕੋਈ ਵੀ ਜਿਹੜਾ ਸਬੂਤ ਹੈ ਉਹ ਨਹੀਂ ਮਿਲਿਆ ਅਤੇ ਬਾਈਡਨ ਨੇ ਆਪਣੇ ਪੁੱਤਰ ਦੇ ਕਾਰੋਬਾਰੀ ਮਾਮਲਿਆਂ ਦੇ ਵਿੱਚ ਆਪਣੀ ਸਥਿਤੀ ਦੀ ਜਿਹੜੀ ਦੁਰਵਰਤੋਂ ਹੈ ਉਹ ਕੀਤੀ ਹੈ।